ਇਹਦੇ ਨਾਲ ਹੀ ਮਿੰਟੂ ਜੀ ਆਪਾਂ ਆਈਏ ਜਰਾ ਹਮਦਰਦ ਸਾਹਿਬ ਦਾ, ਉਹਨਾਂ ਦਾ ਕੀ ਹਾਲ ਚਾਲ ਹੈ ਮਿੰਟੂ ਜੀ, ਉਹਨਾਂ ਦਾ ਕੀ ਬਣਿਆ?
ਨਹੀਂ, ਹਮਦਰਦ ਸਾਹਿਬ ਨੂੰ ਵੀ ਰਾਹਤ ਮਿਲ ਗਈ ਹੈ ਕੋਰਟ ਤੋਂ।
ਬਰਜਿੰਦਰ ਸਿੰਘ। ਅੱਛਾ ਜੀ,
ਅੱਜ ਹੀ ਇਹ ਦੋ ਫੈਸਲੇ ਆਏ ਨੇ ਨਾ।
ਵਾਹ ਕੀ ਬਾਤ।
ਬਰਜਿੰਦਰ ਸਿੰਘ ਹਮਦਰਦ ਨੇ ਵੀ ਜਿਹੜੀ ਪਟੀਸ਼ਨ ਪਾਈ ਸੀਗੀ, ਉਹ ਜ਼ਮਾਨਤ ਵਾਸਤੇ ਨਹੀਂ ਗਏ ਉਹ।
ਅੱਛਾ
ਉਹਨਾਂ ਨੇ ਜੋ ਗਰਾਊਂਡ ਬਣਾਇਆ ਹੈ ਉਹ ਅਲੱਗ ਤੋਂ ਬਣਾਇਆ। ਇੰਟਰਸਟਿੰਗ ਹੈ, ਹਾਲਾਂਕਿ ਮੈਂ ਉਹ ਸਾਰਾ ਆਰਡਰ ਨਹੀਂ ਦੇਖ ਸਕਿਆ ਕਿਉਂਕਿ ਹਾਲੇ ਟੂ ਅਰਲੀ ਆ ਉਹ ਜਿਹੜਾ ਫੈਸਲਾ ਆਇਆ, ਤਾਂ ਉਹਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਸਟੇ ਹੋ ਗਈ ਆ।
ਜੀ।
ਇਹ ਵੀ ਸਰਕਾਰ ਨੂੰ ਇੱਕ ਝਟਕਾ, ਦੋਹਰਾ ਝਟਕਾ ਹੈ ਇਹ। ਤਾਂ ਬਰਜਿੰਦਰ ਸਿੰਘ ਹਮਦਰਦ ਨੇ ਜਾ ਕੇ ਜਿਹੜੀਆਂ ਗੱਲਾਂ ਕਹੀਆਂ ਨੇ ਮੋਟੇ ਤੌਰ ਤੇ, ਇੱਕ ਤੇ ਇਹ ਆ ਕਿ ਉਹ ਕਹਿੰਦੇ ਕਿ ਇਸ ਤਰ੍ਹਾਂ ਜਿਹੜਾ ਬੰਦਾ ਹੈ ਕੋਈ ਜਿਹੜਾ ਕੋਈ ਸਰਕਾਰੀ ਮੁਲਾਜ਼ਮ ਨਹੀਂ, ਲੈਣਾ ਨਹੀਂ ਦੇਣਾ ਨਹੀਂ ਹੈ, ਕਿ ਬਈ ਉਹਦੇ ਮਗਰ ਵਿਜੀਲੈਂਸ ਕਿਵੇਂ ਲਾ ਦੋਗੇ ਬਿਨਾਂ ਗੱਲ ਤੋਂ? ਸਤਾਰਾਂ ਏ ਦੀ ਕੋਈ ਪਰਮਿਸ਼ਨ ਨਹੀਂ ਹੈ ਉਹਦੇ ਵਿੱਚ। ਫਿਰ ਉਹਨਾਂ ਨੇ ਸਭ ਤੋਂ ਵੱਡੀ ਗੱਲ ਜਿਹੜੀ ਲਿਖੀ ਹੈ, ਜੋ ਮੈਂ ਮੀਡੀਆ ਚੋਂ ਹੀ ਪੜ੍ਹੀ ਹੈ, ਕਿਉਂਕਿ ਤੁਹਾਨੂੰ ਪਤਾ ਅਜੀਤ ਫਿਰ ਨਾਲ ਦੀ ਨਾਲ ਉਹ ਸਾਰੀਆਂ ਗੱਲਾਂ ਜਿਹੜੀਆਂ ਉਹ ਸ਼ਾਇਆ ਕਰਦਾ ਰਹਿੰਦਾ ਹੈ।
ਜੀ ਜੀ ਹਾਂ, ਉਹਨਾਂ ਨੇ ਬਹੁਤ ਜ਼ਿਆਦਾ ਪਬਲਿਸ਼ ਇਸ ਰੈਲੇਵੈਂਟ ਜਿੰਨੀਆਂ ਵੀ ਖਬਰਾਂ ਨੇ ਉਹ ਕੀਤੀਆਂ ਨੇ।
ਹਾਂ ਜੀ, ਹਾਂਜੀ। ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਬੇਸਿਕਲੀ ਭਗਵੰਤ ਮਾਨ ਹੋਰੀ ਸਾਨੂੰ ਕਹਿ ਰਹੇ ਸੀਗੇ ਕਿ ਤੁਸੀਂ ਸਾਡੇ ਜਿਹੜੇ ਮਤਲਬ ਕਿ ਪੇਡ ਖਬਰਾਂ ਨੇ ਉਹ ਖਬਰਾਂ ਦੀ ਤਰ੍ਹਾਂ ਚਲਾਓ, ਇਸ਼ਤਿਹਾਰ ਜਿਹੜੇ ਆ। ਅਸੀਂ ਨਾ ਕੀਤੀ, ਉਸ ਤੋਂ ਬਾਅਦ ਇਹਨਾਂ ਨੇ ਕਿੜ ਕੱਢਣ ਵਾਸਤੇ ਸਭ ਕੁਝ ਕੀਤਾ। ਇਹ ਮੀਡੀਆ ਰਿਪੋਰਟਾਂ 'ਚ ਮੁੱਢਲੇ ਤੌਰ ਤੇ ਮੈਂ ਪੜ੍ਹ ਰਿਹਾ ਸੀਗਾ। ਤਾਂ ਇਹਦਾ ਇੱਕ ਹੋਰ ਵੀ ਕਹਿ ਲਓ ਕਿ ਮਹੱਤਵਪੂਰਨ ਨੁਕਤਾ ਬਣ ਜਾਂਦਾ ਹੈ ਕਿ ਅਸਲ 'ਚ ਮੀਡੀਆ ਨੂੰ ਮੈਨੇਜ ਕਰਨ ਦਾ ਜੋ ਇਸ ਵੇਲੇ ਟ੍ਰੈਂਡ ਹੈ ਇੰਡੀਆ ਦੇ ਵਿੱਚ, ਜੋ ਇਸ ਵੇਲੇ ਵਰਤਾਰਾ ਹੈ, ਮੈਂ ਸਮਝਦਾ ਕਿ ਉਹ ਇੱਕ ਖਤਰਨਾਕ, ਇੰਤਹਾਈ ਕਹਿ ਲਓ, ਇੰਤਹਾਈ ਖਤਰਨਾਕ ਪੁਆਇੰਟ ਤੇ ਹੈ। ਇਹ ਬਹੁਤ ਖਤਰਨਾਕ ਹੈ
ਮੈਨੂੰ ਤਾਂ ਲੱਗਦਾ ਮਿੰਟੂ ਜੀ ਕੰਪੀਟੀਸ਼ਨ ਚੱਲਦਾ, ਉਤਲੇ ਵੀ ਉਹ ਕਿੰਨਾ ਕੁ ਦਬਾਉਂਦੇ ਆ, ਥੱਲੇ ਕਿੰਨਾ ਕੁ ਦਬਾਉਂਦੇ ਆ, ਕੌਣ ਵੱਧ ਦਬਾਉਂਦਾ ਜੀ।
ਜੀ। ਉਹੀ ਗੱਲ ਹੈ ਨਾ ਕਿ ਉੱਤੇ ਵੀ ਮੀਡੀਆ ਵਿਕ ਰਿਹਾ ਹੈ ਜਾਂ ਝੁਕ ਰਿਹਾ ਹੈ, ਦੋ ਚੀਜ਼ਾਂ ਹੀ ਹੁੰਦੀਆਂ, ਜਾਂ ਝੁਕ ਜਾਂਦਾ, ਕੰਪਰੋਮਾਈਜ਼ਡ ਹੋ ਜਾਂਦਾ, ਜਾਂ ਵਿਕ ਜਾਂਦਾ ਹੈ।
ਜੀ
ਤਾਂ ਹੇਠਲੇ ਪੱਧਰ ਤੇ ਵੀ ਤੁਸੀਂ ਦੇਖੋ ਨਾ, ਹੇਠਾਂ ਆਪਣੇ ਕੀ ਹੋ ਰਿਹਾ। ਅਸੀਂ ਗੋਦੀ ਮੀਡੀਆ ਗੋਦੀ ਮੀਡੀਆ ਕਰਦੇ ਹੁੰਦੇ ਆ, ਤਾਂ ਸਾਡੇ ਕੋਲ ਕਿਹੜਾ ਮੀਡੀਆ ਹੈ? ਇਹਨੂੰ ਤੇ ਬੋਦੀ ਵੀ ਨਹੀਂ ਕਹਿ ਸਕਦੇ, ਤਾਂ ਬੋਦੀ ਵੀ ਪੱਟ ਲਈ ਹੈ ਸ਼ਾਇਦ। ਤਾਂ ਇਹਨਾਂ ਨੇ ਇਸ ਪੱਖ ਤੋਂ ਵੀ ਜੋੜਿਆ ਤੇ ਨਾਲ ਕਿਹਾ, ਕਿਉਂਕਿ ਪਾਰਟੀ ਬਣਾਇਆ ਗਿਆ ਸੀਗਾ ਐਸਐਸਪੀ ਵਿਜੀਲੈਂਸ ਜਲੰਧਰ ਨੂੰ ਤੇ ਸਿੱਧਾ ਭਗਵੰਤ ਮਾਨ ਨੂੰ, ਕਿ ਇਹਨਾਂ ਨੇ ਟਵੀਟ ਕਰਕੇ ਪਹਿਲਾਂ ਹੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਆਪਣਾ ਦਵੈਸ਼ ਵਿਖਾ ਦਿੱਤਾ ਸੀਗਾ ਕਿ ਬਦਲਾਖੋਰੀ ਹੋਏਗੀ। ਉਹ ਇਹਨਾਂ ਨੂੰ ਆਦਤ ਹੈ, ਟਵੀਟ ਕਰ ਦਿੰਦੇ ਆ। ਉਹ ਰਾਜੀਤ ਵਾਲੇ ਮਾਮਲੇ 'ਚ ਵੀ ਟਵੀਟ ਕਰਤਾ ਪਹਿਲਾਂ।
ਹੁਣ ਰੋਕੇ ਕੌਣ ਮਾਨ ਸਾਹਿਬ ਨੂੰ, ਗੱਲ ਤਾਂ ਇਹ ਹੈ ਨਾ।
ਕੌਣ ਹੁਣ ਨਹੀਂ ਆ, ਮੈਂ ਤੇ ਨਹੀਂ ਰੋਕ ਸਕਦਾ ਬਈ, ਮੈਨੂੰ ਤੇ ਆਪ ਅਗਲੇ ਰੋਕਣ ਨੂੰ ਫਿਰਦੇ ਆ ਤੇ ਮੈਂ ਤੇ ਕੀ ਰੋਕਣਾ ਆ, ਇਹੀ ਰੋਕਣਗੇ ਹੁਣ ਜਿਹਨੂੰ ਰੋਕਣਾ ਇਹਨਾਂ ਨੇ। ਪਰ ਗੱਲ ਇਹ ਹੈ ਕਿ ਚਲੋ ਰੋਕਾ ਰੋਕੀ ਉਹ ਚੱਲਦੀ ਰਹਿਣੀ ਆ।
ਹਾਂ, ਵੋਟਾਂ ਟੱਪੇ ਦੇਖਿਓ ਫਿਰ ਤੁਸੀਂ।
ਪਰ ਆ ਤੁਹਾਡੇ ਟਵੀਟ ਜਿਹੜੇ ਆ ਫੁਕਰਪੁਣੇ 'ਚ ਕੀਤੇ ਜਾਂ ਪਤਾ ਨਹੀਂ ਕਿਸ ਮੂਡ ਦੇ ਵਿੱਚ ਕੀਤੇ ਆ, ਉਹ ਕਦੇ ਕਦੇ ਫਿਰ ਇਸ ਤਰ੍ਹਾਂ ਬਈ ਉਹਨਾਂ ਦਾ ਜਿਹੜਾ ਉਹ ਹਸ਼ਰ ਹੁੰਦਾ।
ਜੀ ਜੀ।